ਸੋ ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਸੀ, ਕਾਫੀ ਲੰਬੇ ਸਮੇਂ ਤੋਂ dharna ਚੱਲ ਰਿਹਾ ਬਿਜਲੀ ਦੀ ਪ੍ਰੋਬਲਮ ਕਰਕੇ, ਉਹ ਤੁਹਾਨੂੰ ਵੀਡੀਓ ਪਾਈ ਸੀ। ਇਹ ਵੀਰ ਗੁਰਭੇਜ ਸਿੰਘ, ਤੁਸੀਂ ਦੇਖਿਆ ਵੀ ਕਾਫੀ ਇਹਦੀ ਹਾਲਤ ਗੰਭੀਰ ਹੋ ਗਈ ਸੀ, ਕਿਉਂਕਿ ਤਿੰਨ ਚਾਰ ਦਿਨ ਤੋਂ ਲਗਾਤਾਰ ਵੀਰ ਗਰਮੀ 'ਚ ਫਿਰਦਾ ਸੀ, ਇੱਥੇ ਸੀ, ਰੋਟੀ ਪਾਣੀ ਸਹੀ ਟਾਈਮ ਖਾਧਾ ਨਹੀਂ ਗਿਆ। ਬਾਈ ਤੋਂ ਪੁੱਛਦੇ ਆ ਵੀ ਅਹ, ਕਿੰਨਾ ਟਾਈਮ ਹਸਪੀਟਲ ਰਹੇ ਤੇ ਕਿਵੇਂ ਹੁਣ ਧਰਨੇ 'ਚ। ਬਾਈ ਦਾ ਹੌਸਲਾ ਦੇਖੋ, ਬਾਈ ਕਹਿੰਦਾ ਵੀ ਬਿਮਾਰ ਆ ਕੁਛ ਵੀ, ਪਰ ਧਰਨੇ 'ਚ ਜਾਣਾ, ਇੱਥੇ ਰਹਿਣਾ ਹੀ ਰਹਿਣਾ। ਜੋ ਆਪਣਾ ਚੱਲ ਰਿਹਾ protest ਕਰ ਰਹੇ ਆ ਆਪਾਂ, ਜਿਹੜੀਆਂ ਮੰਗਾਂ ਪੂਰੀਆਂ ਕੀਤੀਆਂ ਉਹਨਾਂ ਜਾਣਾ ਹੀ ਨਹੀਂ, ਕੁਛ ਵੀ ਹੋ ਜੇ, ਬਿਮਾਰ ਆ ਕੁਛ ਵੀ ਆ। ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਗੁਰਭੇਜ ਜੀ, ਜਿਵੇਂ ਆਪਾਂ ਕੱਲ ਵੀਡੀਓ ਪਾਈ ਸੀ, ਤੁਸੀਂ ਕਾਫੀ ਬਿਮਾਰ ਹੋ ਗਏ ਸੀ ਤੇ ਡਾਕਟਰ ਨੇ ਤੁਹਾਨੂੰ ਕੀ ਕਿਹਾ?
ਵੀਰੇ ਡਾਕਟਰ ਸਾਹਿਬ ਨੇ ਤਾਂ ਰੈਸਟ ਹੀ ਦੱਸਿਆ ਸੀਗਾ, ਪਰ ਹੁਣ ਇੱਥੇ ਵੀ ਡਿਊਟੀ ਆ, ਮਤਲਬ ਡਿਊਟੀ ਵਾਲਾ ਕੰਮ ਹੀ ਬਣ ਜਾਂਦਾ ਵੀਰੇ।
ਠੀਕ ਹੈ। ਹਾਂਜੀ ਹਾਂਜੀ
ਜ਼ਿੰਮੇਵਾਰੀਆਂ ਪਤਾ ਹੁੰਦੀਆਂ ਵੀ ਆਪਾਂ ਇਹਨੂੰ ਮਿਲਣਾ, ਇਹਨਾਂ ਨਾਲ ਗੱਲ ਕਰਨੀ ਹੈ, ਜਾਂ ਆਪਾਂ ਨੂੰ ਇਹਨੇ ਪੈਸੇ ਦਿੱਤੇ ਉਹ ਵੀ ਬੋਲਣੇ ਆ ਨਾ, ਸੇਵਾਦਾਰਾਂ ਦਾ ਸੇਵਾ ਤੇ ਵੀ ਲਾਉਣੇ, ਕੰਮ ਧਰਨੇ ਦੇ ਕਾਫੀ ਬਣ ਜਾਂਦੇ ਆ।
ਹਾਂਜੀ
ਪਰ ਉਹ ਤਾਂ ਸੀਗੇ ਚਾਚੇ ਵਰਗੇ ਮਗਰ, ਪਰ ਫੇਰ ਵੀ ਸਾਡੇ ਪ੍ਰਧਾਨ ਸਾਹਿਬ ਕਹਿੰਦੇ, ਮਾਲਵਾ ਯੂਨੀਅਨ ਦੇ ਪ੍ਰਧਾਨ ਆ, ਤੇ ਇਹ ਕਹਿੰਦੇ ਵੀ ਨਹੀਂ ਤੈਨੂੰ ਇੱਥੇ ਨਹੀਂ ਰਹਿਣ ਦੇਣਾ, ਤੈਨੂੰ ਨਾਲ ਲੈ ਕੇ ਆਣਾ।
ਜੀ ਜੀ, ਠੀਕ ਹੈ ਜੀ। ਤੇ ਤੁਹਾਡਾ ਜਿਵੇਂ ਹੁਣ ਤੁਸੀਂ ਰੈਗੂਲਰ ਇੱਥੇ ਹੁੰਦੇ ਆ ਰਾਤ ਤੇ ਘਰ ਦਾ
ਦੋ ਕੁ ਘੰਟੇ ਅਸੀਂ ਰਹੇ ਉੱਥੇ। ਹਾਂਜੀ, ਆਹ ਮੈਂ ਮੈਡੀਸਨ ਲੈ ਕੇ ਆਇਆ ਵੀਰੇ ਨਾਲ, ਆਪਦੀ ਦਵਾਈ ਕੋਲੇ ਆ ਮੇਰੀ, ਆਪਾਂ ਇੱਥੇ ਇੱਥੇ ਹੀ ਰੈਸਟ ਵੀਰੇ, ਇੱਥੇ
ਹਾਂ, ਇੱਥੇ ਹੀ ਲੈ ਲੈਂਦੇ ਹੋ, ਇੱਥੇ ਇੱਥੇ ਹੀ ਰੈਸਟ ਕਰ ਲੈਂਦੇ ਹੋ। ਤੇ ਘਰ ਦਾ ਕਿਵੇਂ, ਬੱਚਿਆਂ ਦਾ, ਸਕੂਲ ਦਾ ਜਾਂ ਖੇਤੀਬਾੜੀ ਦਾ, ਉਹ ਕੌਣ ਦੇਖਦਾ ਫਿਰ?
ਦੇਖਦੇ ਆ, ਬਜ਼ੁਰਗ ਹੈਗੇ ਆ ਵੈਸੇ ਤਾਂ ਵੀਰੇ, ਜੇ ਸਕੂਲ ਤੋਂ ਬੱਚਾ ਲੈਣਾ ਜਾਣਾ ਜਾਂ ਉਹ ਸਾਡੇ ਘਰਾਂ ਕੋਲੇ ਅਮਨਦੀਪ ਪੇਂਟਰ, ਆਪਾਂ ਉਹਦੀ ਡਿਊਟੀ ਲਾਈ ਵੀ ਆ, ਉਹ ਲੈ ਜਾਂਦਾ।
ਜੀ। ਤੇ ਹੁਣ ਕੀ ਮਤਲਬ ਕਿ ਤੁਹਾਡੀ ਗੱਲਬਾਤ ਕੀ ਹੋਈ ਹੈ ਅਧਿਕਾਰੀਆਂ ਨਾਲ ਜਾਂ ਕੁਛ ਵੀ, ਕੀ ਕਹਿ ਰਹੇ ਆ ਤੁਹਾਨੂੰ, ਕੀ ਆਸ਼ਵਾਸਨ ਦੇ ਰਹੇ ਆ?
ਬਾਈ ਜੀ ਦੇਖੋ, ਆਹ ਧਰਨੇ 'ਚ ਬਹਿਣ ਦਾ ਐਡਾ ਮਸਲਾ ਛੇਤੀ ਹੱਲ ਹੋਇਆ ਵੀ ਤੁਸੀਂ ਪੱਤੋ ਜਾਓ, ਚਾਹੇ ਵੀਡੀਓ ਬਣਾ ਲਓ, ਤੁਹਾਨੂੰ ਵੀਡੀਓ ਮੈਂ ਭੇਜ ਦਿੰਦਾ, ਤੁਸੀਂ ਚਲਾ ਦਿਓ।
ਜੀ ਹਾਂਜੀ, ਆ ਗਏ ਜੀ।
ਗ੍ਰਿਡ ਆ ਗਿਆ ਵੀਰੇ, ਆ ਗਿਆ, ਕੰਮ ਚੱਲ ਪਿਆ। ਧਰਨੇ 'ਚ ਪੱਚੀ ਬੰਦੇ ਉਹਨਾਂ ਦੇ ਨਾਲ ਕੰਮ ਕਰਾ ਰਹੇ ਆ।
ਅੱਛਾ ਜੀ
ਮਿੱਟੀ ਦੀਆਂ ਟਰਾਲੀਆਂ ਪੰਜ ਉਹਨਾਂ ਨੇ ਕਿਹਾ ਸੀ ਉਹ ਲਵਾਤੀਆਂ, ਵੀਹ ਪੱਚੀ ਵਾਟਰ ਕੂਲਰ ਭੇਜਤੇ, ਉਹਨਾਂ ਵਾਸਤੇ ਨਿੰਬੂ ਪਾਣੀ ਬਣੀ ਜਾਂਦਾ, ਚਟਣੀ ਤਿਆਰ ਹੋਈ ਜਾਂਦੀ ਆ, ਅਸੀਂ ਸਾਰਾ ਕੁਝ ਉੱਥੇ ਭੇਜੀ ਜਾਂਦੇ ਹਾਂ।
ਜੀ ਹਾਂਜੀ, ਅੱਛਾ ਜੀ, ਠੀਕ ਹੈ। ਤੇ ਮਤਲਬ ਕਿੰਨੇ ਦਿਨ ਚ ਕਹਿ ਰਹੇ ਹੋ, ਜਿੰਨਾ ਟਾਈਮ ਉਹ ਪਰਫੈਕਟ ਚੱਲਦਾ ਨਹੀਂ ਧਰਨਾ, ਓਨਾ ਟਾਈਮ ਚੱਲੂ ਤੁਹਾਡਾ?
ਵੀ ਬਾਈ ਜੀ ਅਸੀਂ ਤਾਂ ਉਵੇਂ ਹੀ ਰੱਖਣਾ, ਜਦੋਂ ਉਹਦੀਆਂ ਤਾਰਾਂ ਲੱਗ ਕੇ ਉਹਦੀ ਸੁੱਚ ਛੱਡਤੀ, ਅਸੀਂ ਉਦੋਂ ਦੇਗ ਬਣਾ ਕੇ ਉਦੋਂ dharna ਚੱਕਣਾ।
ਹਾਂਜੀ। ਧਰਨੇ 'ਚ ਕਾਫੀ ਪਿੰਡਾਂ ਦੇ ਲੋਕ ਇਕੱਠੇ ਹੋਏ ਆ। ਇਹ ਬਾਈ ਸ਼ਿੰਦਰ ਧੂੜਕੋਟ ਤੋਂ, ਇਹ ਵੀ ਪਹਿਲੇ ਦਿਨ ਤੋਂ ਸੇਵਾ ਨਿਭਾ ਰਹੇ ਨੇ। ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕੀ ਲੱਗ ਰਿਹਾ ਤੁਹਾਨੂੰ ਹੁਣ ਧਰਨੇ ਦਾ ਅੱਗੇ ਕੀ ਤੁਹਾਡੀ ਰਣਨੀਤੀ ਕੀ ਹੈ ਤੇ ਕੀ ਚੱਲ ਰਿਹਾ ਤੇ ਕਿਵੇਂ ਲੋਕ ਜੁੜੇ ਆ, ਕਿੰਨੇ ਕੁ ਆਉਂਦੇ ਆ?
ਦੇਖੋ ਜੀ, ਕੱਲ ਸਾਨੂੰ ਐਂ ਲੱਗਦਾ ਸੀ ਵੀ ਜਿਵੇਂ ਸਾਨੂੰ ਬਿਜਲੀ ਬੋਰਡ ਵਾਲੇ ਕਹਿ ਗਏ ਸੀ, ਪ੍ਰਸ਼ਾਸਨ ਵਾਲੇ, ਵੀ ਜਿਹੜਾ ਤੁਹਾਡਾ ਹੱਲ ਆ ਜਿਹੜਾ ਹੋ ਚੁੱਕਿਆ ਹੈ।
ਹਾਂਜੀ ਹਾਂਜੀ
ਪਰ ਸਾਨੂੰ ਐਂ ਲੱਗਦਾ ਸੀ ਵੀ ਅੱਜ ਜਿਹੜਾ ਬਿਜਲੀ ਬੋਰਡ ਵਾਲੇ ਸਾਨੂੰ ਕਹਿ ਗਏ ਵੀ ਕਿਤੇ ਕੱਲ ਨੂੰ ਇਕੱਠ ਘੱਟ ਨਾ ਜਾਵੇ, ਪਰ ਸਾ- ਸਾਡੀ ਜਿਹੜੀ ਉਹ ਉਮੀਦ ਜਿਹੜੀ ਕੱਲ ਅਸੀਂ ਜਿਹੜੀ ਸਾਨੂੰ ਐਂ ਜੇ ਲੱਗਦਾ ਸੀ ਵੀ ਇਕੱਠ ਘੱਟ ਜੂਗਾ, ਪਰ ਉਹਦਾ ਕੋਈ ਫਰਕ ਨਹੀਂ ਪਿਆ।
ਹਾਂਜੀ। ਅੱਛਾ ਜੀ।
ਜਿਹੜੇ kisaan ਵੀਰ ਆ ਉਹ ਉਸੇ ਤਰ੍ਹਾਂ ਹੀ ਪਹੁੰਚੇ ਆ ਪਹਿਲਾਂ ਵਾਲੇ ਦਿਨਾਂ ਦੀ ਤਰ੍ਹਾਂ ਹੀ, ਉਸੇ ਤਰ੍ਹਾਂ ਹੀ ਵਿੱਚ ਆ ਕੇ ਬੈਠੇ ਆ ਇੱਥੇ। ਕੋਈ ਜਿਹੜੀ ਧਰਨੇ ਦੇ ਵਿੱਚ ਇਕੱਠ ਨੂੰ ਕੋਈ ਫਰਕ ਨਹੀਂ ਪਿਆ, ਉਸੇ ਤਰ੍ਹਾਂ ਹੀ ਇਕੱਠ ਆ ਜਿਹੜਾ ਉਹ ਬਰਕਰਾਰ ਹੈ।
ਅੱਗੇ ਹੁਣ ਕੀ ਚੱਲ ਰਿਹਾ, ਕਿੰਨੇ ਦਿਨ ਚ ਤੁਹਾਡੇ ਅਕੋਰਡਿੰਗ ਕਿੰਨੇ ਦਿਨ dharna ਚੱਲੂ, ਕਿੰਨੇ ਟਾਈਮ ਚ ਉਹ ਮਤਲਬ ਕਿ ਜਿਹੜਾ ਗ੍ਰਿਡ ਆ ਉਹ ਚਾਲੂ ਕਰ ਦੇਣਗੇ?
ਦੇਖੋ ਜੀ, ਜਿਹੜਾ ਕੱਲ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਸਾਨੂੰ ਕਿਹਾ ਸੀ, ਉਹਨਾਂ ਨੇ ਸਾਨੂੰ ਤਿੰਨ ਦਿਨ ਦਾ ਟਾਈਮ ਦਿੱਤਾ ਸੀ ਵੀ ਤਿੰਨ ਦਿਨ ਦੇ ਵਿੱਚ ਜਿਹੜਾ ਤੁਹਾਡਾ ਜਿਹੜਾ ਗ੍ਰਿਡ ਆ ਵੀ ਉਹ ਸਹੀ ਸਲਾਮਤ ਫਿੱਟ ਹੋ ਕੇ ਸਾਰਾ ਜਿਹੜਾ ਤੁਹਾਡੀ ਸਪਲਾਈ ਆ ਜਿਹੜੀ ਉਹ ਬਹਾਲ ਹੋ ਜਾਊਗੀ।
ਹਾਂਜੀ। ਹਾਂਜੀ ਜੀ।
ਤੇ ਹੁਣ ਦੇਖੋ ਜੀ, ਅੱਜ ਤਕਰੀਬਨ ਕਾਰਵਾਈ ਆ ਜਿਹੜੀ ਉੱਥੇ ਗ੍ਰਿਡ ਦੇ ਵਿੱਚ ਸਾਰੀ ਸ਼ੁਰੂ ਹੋ ਗਈ ਹੈ।
ਜੀ।
ਜਿਹੜਾ ਗ੍ਰਿਡ ਆ ਉਹ ਆ ਚੁੱਕਿਆ, ਟਰਾਂਸਫਾਰਮ ਜਿਹੜਾ ਆਉਣਾ ਸੀ। ਬਾਕੀ ਸਾਡੇ ਬੰਦੇ ਗੁਰਭੇਜ ਸਿੰਘ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਉੱਥੇ ਉਹਨਾਂ ਦੇ ਨਾਲ ਕੰਮ ਕਰਾਉਣ ਗਏ ਵੇ ਆ।
ਹਾਂਜੀ
ਤੇ ਜਦੋਂ ਇਹ ਸਾਰੀ ਜਿਹੜਾ ਬਿਜਲੀ ਬੋਰਡ ਦਾ ਪ੍ਰਸ਼ਾਸਨ ਸਾਡੇ ਨਾਲ ਵਾਅਦਾ ਕਰਕੇ ਗਿਆ, ਜਦੋਂ ਇਹ ਸਾਰੀ ਜਿਹੜੀ ਸਪਲਾਈ ਆ ਉਹ ਬਹਾਲ ਹੋ ਜੂਗੀ ਤਾਂ ਅਸੀਂ ਚੁੱਪ ਕਰਕੇ, ਗੁਰਭੇਜ ਸਿੰਘ ਨੇ ਦੱਸਤਾ ਵੀ ਇੱਥੋਂ ਅਰਦਾਸ ਕਰਾਂਗੇ, ਦੇਗ ਬਣਾਵਾਂਗੇ, ਉਸ ਹਿਸਾਬ ਨਾਲ ਅਸੀਂ ਸਾਰੇ ਇੱਥੋਂ ਸਮਾਪਤ dharna ਕਰਕੇ ਖੁਸ਼ੀ-ਖੁਸ਼ੀ ਆਪਦੇ ਘਰਾਂ ਨੂੰ ਜਾਵਾਂਗੇ।
ਹਾਂਜੀ ਜੀ, ਧੰਨਵਾਦ। ਬਾਈ ਦਰਸ਼ਨ ਸਿੰਘ ਜੀ ਮਧੇ ਤੋਂ ਮਾਲਵਾ ਯੂਨੀਅਨ kisaan ਯੂਨੀਅਨ ਦੇ ਪ੍ਰਧਾਨ ਨੇ। ਬਾਈ ਜੀ, ਪਹਿਲਾ ਸਵਾਲ ਇਹ ਹੈ ਵੀ ਤੁਹਾਡੇ ਨਾਲ ਲੋਕ ਜੁੜੇ ਆ, ਸਾਥ ਦੇ ਰਹੇ ਆ?
ਬਹੁਤ ਜ਼ਿਆਦਾ ਬਾਈ, ਸਾਰੇ ਪਿੰਡਾਂ ਤੋਂ ਆ, ਮਤਲਬ ਵੀ ਜਿੰਨੇ ਵੀ ਪਿੰਡ ਨੇੜੇ ਨੇੜੇ ਹੈਗੇ ਆ, ਸਾਰੇ ਪਿੰਡਾਂ ਤੋਂ ਬਹੁਤ ਸਾਥ ਦੇ ਰਹੇ ਆ,
ਜੀ। ਹਾਂਜੀ ਹਾਂਜੀ। ਤੇ ਜਿਹੜੇ ਆ ਆਪਣੇ ਤੁਸੀਂ dharna ਲਾਇਆ ਚੌਂਕ ਦੇ ਵਿੱਚ ਨਿਹਾਲ ਸਿੰਘ, ਜਿਹੜੇ ਆਪਣੇ ਦੁਕਾਨਦਾਰ ਆ ਜਾਂ ਆਮ ਲੋਕ ਆ, ਉਹ ਤੁਹਾਡਾ ਸਾਥ ਦੇ ਰਹੇ ਆ?
ਪੂਰਾ ਜ਼ਿਆਦਾ ਸਾਥ ਦਿੰਦੇ ਆ। ਸਾਡੇ ਨਾਲ ਜੁੜੇ ਹੋਏ ਆ ਉਹ ਵੀ ਵੀਰੇ, ਧਰਨੇ ਦੇ ਵਿੱਚ ਆ ਕੇ ਬਹਿੰਦੇ ਆ ਉਹ ਜਿੰਨਾ ਵੀ ਕਿਤੇ।
ਜੀ ਜੀ, ਕਿਉਂਕਿ ਆਪਾਂ ਨੂੰ ਪਤਾ ਪ੍ਰੋਬਲਮ ਸਾਰਿਆਂ ਨੂੰ ਆ ਬਿਜਲੀ ਦੀ।
ਹਾਂ, ਸਾਰਿਆਂ ਨੂੰ ਸਾਰਿਆਂ ਨੂੰ ਇਹ ਨਾ ਇਹ ਕਰਕੇ ਓਵਰਲੋਡ ਕਰਕੇ ਗ੍ਰਿਡ ਛੋਟਾ ਸੀਗਾ, ਇਹਨਾਂ ਨੂੰ ਵੀ ਕੱਟ ਬਹੁਤ ਲੱਗਦੇ ਸੀ ਸ਼ਹਿਰੀਆਂ ਨੂੰ ਵੀ, ਤੇ ਇਹਨਾਂ ਦਾ ਵੀ ਫਾਇਦਾ ਸਾਡਾ ਵੀ ਫਾਇਦਾ, ਸਾਰਿਆਂ ਲਈ ਆ।
ਹਾਂਜੀ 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 ਹਾਂਜੀ
ਪਰ ਪਿੰਡਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਸਾਡੇ ਨਾਲ ਪਿੰਡ ਸਾਰੇ ਆ ਕੇ ਜੁੜ ਗਏ ਯਾਰ, ਸਾਰੇ ਪਿੰਡਾਂ ਜਿਵੇਂ ਆ ਨੇੜੇ ਨੇੜੇ ਰੱਖ ਲਾ, ਧੂੜਕੋਟ, ਅਹ ਰਸੀਹ ਹੋ ਗਿਆ, ਨੰਗਲ ਹੋ ਗਿਆ, ਪੱਤੋ ਹੋ ਗਈ, ਖਾਈ ਹੋ ਗਈ, ਤੇ ਹੋਰ ਵੀ ਜਿੰਨੇ ਵੀ ਨੇੜੇ ਪਿੰਡ ਹੈਗੇ ਸਾਰੇ, ਹਾਂ ਸਾਰਿਆਂ ਦੀ ਆ ਵੀ ਇਹ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ, ਮਤਲਬ ਕਾਫੀ ਪਿੰਡਾਂ ਦੀ ਇਕੱਠੀ ਪ੍ਰੋਬਲਮ ਹੈ
ਤੇ ਹੁਣ ਅਸੀਂ ਧੰਨਵਾਦ ਕਰਦੇ ਹਾਂ ਜਿੰਨੇ ਧਰਨੇ ਸਾਡੇ ਆਏ ਆ, ਵੱਧ ਤੋਂ ਵੱਧ ਆਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਜੀ।
ਵਧੀਆ dharna ਚੱਲੀ ਜਾਂਦਾ, ਹਜੇ ਵੀ ਦੋ ਚਾਰ ਦਿਨ ਦੀ ਖੇਡ ਆ, ਦੋ ਚਾਰ ਦਿਨ ਦੀ ਗੱਲ ਹੈਗੀ ਆ, ਉਹਨੇ ਦਿਨ ਰੱਖਾਂਗੇ ਅਸੀਂ।
ਸ਼ਾਂਤਮਈ ਚੱਲ ਰਿਹਾ ਲੋਕ ਆਪਣੇ। ਹਾਂਜੀ ਹਾਂਜੀ, ਮਤਲਬ ਕਿ ਉਹਨਾਂ ਟਾਈਮ ਤੋਂ ਹੀ ਰੱਖਣਾ ਜਿੰਨਾ ਟਾਈਮ ਚਾਲੂ ਨਹੀਂ ਹੁੰਦੀ।
ਹਾਂਜੀ ਹਾਂ, ਹਾਂ ਜੀ।
ਕਿੰਨੇ ਦਿਨ ਹੋ ਗਏ ਵੀ dharna ਚੱਲਦੇ ਨੂੰ, ਉਹਦੇ ਤੋਂ ਹੀ ਕੰਟੀਨਿਊ ਸਾਡੇ ਨਾਲ ਆਏ। ਪਹਿਲਾਂ ਵੀ ਜੇ ਅਸੀਂ ਮੰਗ ਪੱਤਰ ਦੇਣ ਜਾਣਾ ਤਾਂ ਸਰਪੰਚ ਸਾਹਿਬ ਨੂੰ ਫੋਨ ਕਰਦੇ ਹੁੰਦੇ ਸੀ ਤੇ ਉਦੋਂ ਵੀ ਸਾਡੇ ਨਾਲ, ਸਮਝ ਲਓ ਤੂੰ ਇਹ ਸਰਪੰਚ ਸਾਹਿਬ ਇਹੋ ਜਿਹੇ ਸਰਪੰਚ ਸਾਹਿਬ ਇਹ ਪੈਰ ਜੁੱਤੀ ਵੀ ਨਹੀਂ ਪਾਉਂਦੇ। ਜਦੋਂ ਵੀ ਸਾਨੂੰ ਕੋਈ ਧਰਨੇ ਦੇ ਬਾਬਤ ਜਾਂ ਲਾ ਲਓ ਜਾਂ ਹੋਰ ਵੀ ਕੰਮਾਂ ਕਾਰਾਂ ਦੇ ਬਾਬਤ ਸਾਨੂੰ ਲੋੜ ਪੈਂਦੀ ਹੈ ਤੇ ਉਦੋਂ ਸਾਡੇ ਨਾਲ ਹੀ ਹੁੰਦੇ। ਹਾਂਜੀ ਸਰਪੰਚ ਸਾਹਿਬ, ਕੀ ਕੀ ਲੱਗ ਰਿਹਾ ਹੁਣ ਤੁਹਾਨੂੰ, ਆਪਣੀ ਗੱਲ ਕਿੰਨੀ ਕੁ ਨੇੜੇ ਜਾ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਜੀ ਤਕਰੀਬਨ ਨੇੜੇ ਹੀ ਆ। ਸਾਨੂੰ ਬਹੁਤ ਖੁਸ਼ੀ ਵੀ ਆ ਨਾ ਵੀ ਸਾਡੀ ਮਿਹਨਤ ਪੱਲੇ ਪਈ ਆ। ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਸੀ ਸਾਡਾ ਪਿਛਲੇ ਸਾਲ ਤੋਂ। ਪਿਛਲੇ ਸਾਲ ਵੀ ਅਸੀਂ ਅੱਜ ਦੇ ਦਿਨ ਹੀ ਇੱਥੇ ਬੈਠੇ ਸੀਗੇ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀਗਾ ਵੀ ਤੁਹਾਡਾ ਟਰਾਂਸਫਾਰਮ ਆ ਜਿਹੜਾ ਸਿਆਲਾਂ 'ਚ ਵੱਡਾ ਕਰ ਦਾਂਗੇ। ਉਹ ਸਿਆਲਾਂ 'ਚ ਵੱਡਾ ਹੋਇਆ ਨਹੀਂ ਟਰਾਂਸਫਾਰਮ, ਪਰ ਅਸੀਂ ਉਹਦੇ ਸਮੇਂ ਦੇ ਵਿੱਚ ਵਿੱਚ ਇਹਨਾਂ ਨੂੰ ਮੰਗ ਪੱਤਰ ਦਿੰਦੇ ਰਹੇ ਆ ਸਾਰਿਆਂ ਨੂੰ।
ਜਿੰਨੇ ਵੀ ਕੋਈ ਪ੍ਰਸ਼ਾਸਨ ਦੇ ਅਧਿਕਾਰੀ ਸੀ, ਐਮਐਲਏ ਮਨਜੀਤ ਨੂੰ ਵੀ ਅਸੀਂ ਮੰਗ ਪੱਤਰ ਦੇਈ ਗਏ ਵੀ ਸਾਡਾ ਟਰਾਂਸਫਾਰਮਰ ਤੁਹਾਨੂੰ ਪਤਾ ਓਵਰਲੋਡ ਚੱਲ ਰਿਹਾ, ਵੀ ਉਹਨੂੰ ਵੱਡਾ ਕੀਤਾ ਜਾਵੇ, ਪਰ ਉਹ ਨਹੀਂ ਹੋਇਆ। ਫੇਰ ਅਸੀਂ ਬਿਜਲੀ ਘਰ ਪੱਤੋ dharna ਲਾਇਆ ਸੀਗਾ, ਉੱਥੇ ਵੀ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਕੰਮ ਛੇਤੀ ਹੋ ਜਾਊਗਾ, ਪਰ ਫੇਰ ਨਹੀਂ ਹੋਇਆ। ਫੇਰ ਸਾਨੂੰ ਮਜਬੂਰਨ ਆ ਕੇ ਇੱਥੇ ਚੌਂਕ ਦੇ ਵਿੱਚ ਬੈਠਣਾ ਪਿਆ। ਤੇ ਹੁਣ ਸਾਡੀ ਮਿਹਨਤ ਰੰਗ ਲਿਆਈ ਆ, ਲੋਕਾਂ ਨੇ ਬਹੁਤ ਸਾਥ ਦਿੱਤਾ, ਸਾਰੇ ਪਿੰਡਾਂ ਵਾਲਿਆਂ ਨੇ ਸਾਥ ਦਿੱਤਾ, ਸ਼ਹਿਰ ਨੇ ਸਾਥ ਦਿੱਤਾ ਤੇ ਆਪਣੇ ਡੀ ਡੀ ਡੀਐਸਪੀ ਸਾਹਿਬ ਨੇ ਵੀ ਸਾਡਾ ਸਾਥ ਦਿੱਤਾ, ਤਹਿਸੀਲਦਾਰ ਮੈਡਮ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਇਹਨਾਂ ਦੀ ਬਦੌਲਤ ਹੁਣ ਜਿਹੜੀ ਸਾਡੀ ਮਿਹਨਤ ਉਹ ਰੰਗ ਲਿਆਈ ਆ, ਟਰਾਂਸਫਾਰਮਰ ਦਾ ਵੱਡਾ ਆ ਗਿਆ, ਉਹ ਫਿੱਟ ਹੋਣ ਲੱਗ ਗਿਆ। ਤੇ ਚਲੋ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਵੀ ਜੋ ਸਾਡਾ ਕੰਮ ਹੁਣ ਸਿਰੇ ਚੜ ਗਿਆ। ਤੇ ਇੱਕ ਜੁੱਟ ਆਈ ਆ, ਸਭ ਜਦੋਂ ਮੰਨ ਲਓ ਏਕਾ ਕਰਕੇ ਤੁਰਦੇ ਆ, ਏਕੇ 'ਚ ਹੀ ਬਰਕਤ ਆ। ਅੱਗੇ ਤੋਂ ਵੀ ਅਸੀਂ ਸਾਰੇ ਜਿੰਨੇ ਪਿੰਡਾਂ ਵਾਲੇ ਆ, ਸਾਰੇ ਇੱਕ ਸਾਥ ਇਕੱਠੇ ਹੋ ਕੇ ਚੱਲਾਂਗੇ, ਸੋਚਾਂਗੇ ਵੀ ਸਾਰੇ ਸਾਡਾ ਸਾਥ ਦੇਣਗੇ। ਤੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਬਹੁਤ ਬਹੁਤ ਸਾਥ ਦਿੱਤਾ ਜੀ।